ਮੈਂ ਆਪਣੀ ਟੀਮ ਨੂੰ ਇੱਕ ਟੀਚਾ ਦਿੱਤਾ ਹੈ ਕਿ ਪਿਛਲੇ ਤਿੰਨ ਜਿਹੜੇ ਚੋਣ ਹੋਏ ਆ, ਉਹਦੇ ਵਿੱਚ ਜਿੰਨੇ ਵੀ ਸਾਡੇ ਬੂਥ ਸੀਗੇ ਜਿੱਥੇ VOTING percentage ਘੱਟ ਰਹੀ ਹੈ, ਕੋਈ ਨਾ ਕੋਈ ਕਾਰਨ ਰਿਹਾ ਹੋਣਾ ਹੈਗਾ ਉੱਥੇ, ਕੋਈ ਨਾ ਕੋਈ ਉਹਨਾਂ ਦੇ ਇਸ਼ੂਜ਼ ਰਹੇ ਹੋਣੇ ਹੈਗੇ। ਪਹਿਲਾਂ ਤਾਂ ਅਸੀਂ ਉਸ ਨੂੰ ਸੌਰਟ ਕਰਾਂਗੇ ਕਿ ਕਿਹੜੇ ਕਿਹੜੇ ਸਾਡੇ ਬੂਥ ਸੀਗੇ ਜਿੱਥੇ ਪੰਜਾਹ ਪਰਸੈਂਟ ਤੋਂ ਘੱਟ ਜੇ ਸਾਡੀ VOTING ਰਹੀ ਹੈ। ਉਹਨਾਂ ਕਾਰਨਾਂ ਨੂੰ ਅਸੀਂ ਅਸੈਸ ਕਰਾਂਗੇ ਕਿ ਬਈ ਕੀ ਕਾਰਨ ਸੀਗੇ ਐਂਡ ਉਹਨਾਂ ਕਾਰਨਾਂ ਨੂੰ ਅਸੀਂ ਫਿਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਗੁੱਡ ਥਿੰਗ is ਕਿ ਸਾਡੇ ਕੋਲ ਹਜੇ ਟਾਈਮ ਹੈ, ਮਤਲਬ ਇੱਕ ਜੂਨ ਨੂੰ ਜੇ ਪੋਲਿੰਗ ਹੋਣੀ ਹੈ, ਸਾਡੇ ਕੋਲ ਲਗਭਗ ਦੋ ਹਾਂ ਦੋ ਮਹੀਨੇ ਹੈ। ਸੋ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਉਹਨਾਂ ਲੋਕਾਂ ਨੂੰ ਜੋ ਰੈਗੂਲਰਲੀ ਵੋਟ ਨਹੀਂ ਕਰਦੇ, ਜੋ ਪੰਜਾਹ ਪਰਸੈਂਟ ਤੋਂ ਘੱਟ ਜੇ ਤਿੰਨ ਚੋਣਾਂ 'ਚ ਨਹੀਂ ਹੋ ਰਹੀ, it means ਕਿ ਕੋਈ ਕਾਰਨ ਹੈ ਜੋ ਰੈਗੂਲਰਲੀ ਵੋਟ ਕਰਨ ਨਹੀਂ ਜਾਂਦੇ, ਉਹਨਾਂ ਨੂੰ ਮੋਟੀਵੇਟ ਕਰਨਾ। ਜੋ ਫਸਟ ਟਾਈਮ ਵੋਟਰਸ ਨੇ ਸਾਡੇ, ਜਿਨ੍ਹਾਂ ਨੇ ਪਹਿਲੀ ਵਾਰ, ਜੋ ਪਿਛਲੇ ਸਾਲ ਹੀ ਵੋਟਰ ਬਣੇ ਹੈ, ਉਹਨਾਂ ਨੂੰ ਉਹਨਾਂ ਨੂੰ ਮੋਟੀਵੇਟ ਕਰਨਾ। ਇੱਥੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਬਹੁਤ ਜ਼ਿਆਦਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਉਹਨਾਂ ਨੂੰ ਰੀਚ ਆਊਟ ਕਰੀਏ, ਉਹਨਾਂ ਨੂੰ ਮੋਟੀਵੇਟ ਕਰੀਏ ਕਿ ਆਪਣੀ ਵੋਟ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ। ਐਂਡ then ਸਾਡੇ ਜਿਹੜੇ ਪੀ ਡਬਲਿਊ ਡੀ ਵੋਟਰਸ ਹਨ, ਦਿਵਿਆਂਗ ਵੋਟਰਸ ਨੇ, ਸਾਡੇ ਪਚਾਸੀ ਪਲੱਸ ਵੋਟਰਸ ਹੈ, ਉਹਨਾਂ ਲਈ ਸਰਕਾਰ ਇਸ ਵਾਰੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜਿਹੜੀ ਹੈ ਉਹਨਾਂ ਨੇ ਇੱਕ ਦਿੱਤੀ ਹੈ ਜੀ, ਫੈਸਿਲਿਟੇਸ਼ਨ ਦਿੱਤੀ ਹੈ, ਵੋਟਰ ਫੈਸਿਲਿਟੇਸ਼ਨ, ਆਪਣੀ ਪੋਸਟਲ ਬੈਲਟ ਰਾਹੀਂ ਉਹ ਵੋਟ ਪਾ ਸਕਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚਣ ਦੀ, ਉਹਨਾਂ ਨੂੰ ਵੋਟ ਪਾਉਣ ਦੀ। ਐਂਡ ਆਈਮ ਹੰਡਰਡ ਪਰਸੈਂਟ ਸ਼ੋਰ, ਮਤਲਬ ਜੋ ਐਫਰਟਸ ਆਲਰੇਡੀ ਹੋ ਚੁੱਕੇ ਨੇ ਇਸ ਜ਼ਿਲ੍ਹੇ ਦੇ ਵਿੱਚ ਤੇ ਜਿਹੜੇ ਹੁਣ ਅਸੀਂ ਅਗਲੇ ਦੋ ਮਹੀਨੇ ਚ ਕਰਾਂਗੇ, I am ਸ਼ੋਰ ਕਿ ਸਾਡੀ VOTING percentage ਹੋਰ ਜਿਹੜੀ ਵਧੂਗੀ।
ਤੁਹਾਡਾ ਕੀ ਮਤਲਬ ਹੈ, ਕਿੰਨੇ ਤੱਕ ਤੁਸੀਂ ਵਧਾ ਸਕਦੇ ਹੋ ਟੋਟਲ?
ਮੈਂ ਦੇਖੋ, ਜਿਹੜਾ ਇਲੈਕਸ਼ਨ ਕਮਿਸ਼ਨ ਦਾ ਟੀਚਾ ਹੈ ਉਹ ਸੱਤਰ ਪਰਸੈਂਟ ਤੋਂ ਪਾਰ ਟੀਚਾ ਹੈ। ਅਸੀਂ ਸੱਤਰ ਤੋਂ ਕਹੀਂ ਉੱਤੇ ਆਪਣਾ ਟੀਚਾ ਰੱਖਾਂਗੇ ਤਾਂ ਕਿ ਐਟਲੀਸਟ ਸਾਡੇ ਇਲੈਕਸ਼ਨ ਕਮਿਸ਼ਨ ਦਾ ਟੀਚਾ ਪੂਰਾ ਹੋਵੇ and will try to be the best in the state.
ਪ੍ਰਸ਼ਾਸਨ ਦੇ ਵੱਲੋਂ ਜਦੋਂ ਅਵੇਅਰਨੈਸ ਕੀਤੀ ਜਾਂਦੀ ਹੈ ਤੇ ਨੁੱਕੜ ਨਾਟਕ ਵੀ ਕਰਵਾਏ ਜਾਂਦੇ ਆ, ਕਿ ਇਸ ਵਾਰ ਵੀ ਪ੍ਰਸ਼ਾਸਨ ਦੇ ਵੱਲੋਂ ਅਵੇਅਰਨੈਸ ਲਈ ਕੋਈ ਨੁੱਕੜ ਨਾਟਕ ਵਗੈਰਾ ਦਾ ਇੰਤਜ਼ਾਮ ਹੈ?
ਮੈਂ ਤੁਹਾਨੂੰ ਇਹ ਅਸ਼ੋਰ ਕਰਦਾ ਕਿ ਨਾ ਸਿਰਫ ਨੁੱਕੜ ਨਾਟਕ ਬਲਕਿ ਹਰ ਉਹ ਚੀਜ਼ ਜਿਹਦੇ ਨਾਲ ਸਾਡੇ ਜਿਹੜੇ ਵੋਟਰਸ ਹੈ VOTING booth ਤੱਕ ਆਉਣ ਲਈ ਪ੍ਰੇਰਿਤ ਹੋਣ, ਉਹ ਵੋਟ ਪਾਉਣ ਲਈ ਉਹਨਾਂ ਨੂੰ ਮੋਟੀਵੇਸ਼ਨ ਮਿਲੇ। ਤੁਹਾਡੇ ਵੀ ਸੁਜੈਸ਼ਨ ਲਵਾਂਗਾ। ਮੈਂ ਬਾਰ-ਬਾਰ ਕਹਿ ਰਿਹਾ ਕਿ ਅ, ਤੁਹਾਡਾ ਬੜਾ ਇੰਪੋਰਟੈਂਟ ਰੋਲ ਹੈ ਇਸ ਚੀਜ਼ 'ਚ ਕਿ ਲੋਕਾਂ ਨੂੰ ਕਿਵੇਂ ਆਪਾਂ VOTING booth ਤੱਕ ਲੈ ਕੇ ਆਉਣਾ ਹੈ। ਕਿਸੇ ਨੂੰ ਵੀ ਪਾਉਣ, ਬਟ ਵੋਟ ਆਪਣੀ ਜ਼ਰੂਰ ਪਾਉਣ। ਸੋ ਇਹ ਟੀਚਾ ਲੈ ਕੇ, ਤੁਹਾਡੇ ਸੁਜੈਸ਼ਨਸ ਲੈ ਕੇ, ਮੇਰੀ ਟੀਮ ਦੇ ਸੁਜੈਸ਼ਨਸ ਲੈ ਕੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਨੁੱਕੜ ਨਾਟਕਾਂ ਰਾਹੀਂ ਕੋਈ ਅਸੀਂ ਇਵੈਂਟ ਕਰਾਵਾਂਗੇ, ਕੋਈ ਯੂਥ ਅਸੀਂ ਫੈਸਟੀਵਲ ਕਰਵਾ ਸਕੀਏ, ਬਹੁਤ ਸੀ ਅ, ਜਿਹੜੀ ਚੀਜ਼ਾਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉੱਥੇ ਤੱਕ ਪਹੁੰਚਾਈਏ।
ਕਿਸਾਨਾਂ ਦੇ ਕਾਫੀ ਮੁ- ਮੁੱਦੇ ਹੈਗੇ ਨੇ, ਜਿਵੇਂ ਫਸਲ ਨੂੰ ਲੈ ਕੇ ਕਈ ਵਾਰੀ ਜਿਹੜਾ ਹੈਗਾ ਕਿਸਾਨ ਪ੍ਰੋਟੈਸਟ ਵੀ ਕਰਦੇ ਨੇ।
ਅਹ ਕਿਵੇਂ ਸੌਰਟ ਆਊਟ ਕਰੋਗੇ? ਕਿਉਂਕਿ ਲਗਾਤਾਰ, ਕਿਉਂਕਿ ਇਲੈਕਸ਼ਨ ਦੇ ਦਿਨ ਨੇ, ਇਸ ਦਿਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪ੍ਰੋਟੈਸਟ ਵੱਧ ਜਾਂਦੇ ਨੇ ਕਿਸਾਨਾਂ ਦੇ।
ਮੈਂ ਬਿਲਕੁਲ ਮੰਨਦਾ, ਤਾਂ ਹੀ ਮੈਂ ਕਹਿ ਰਿਹਾ ਸੀ ਕਿ ਪ੍ਰੋਕਿਉਰਮੈਂਟ ਜਿਹੜਾ ਇੱਕ ਇਮੀਡੀਏਟ ਸਾਡੇ ਸਾਹਮਣੇ ਇਸ਼ੂ ਹੈ, ਜਿਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਮੀਡੀਏਟਲੀ ਤਾਂ ਜਿਹੜਾ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੇਸ਼ਨ ਹੋਵੇ, ਜਦੋਂ ਮੰਡੀ 'ਚ ਆਪਣੀ ਫਸਲ ਜਿੰਸ ਲੈ ਕੇ ਆਉਂਦਾ ਹੈ ਤੇ ਉਹਨਾਂ ਨੂੰ ਉੱਥੇ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ I am pretty sure ਕਿ ਹਰ ਜ਼ਿਲ੍ਹੇ ਦੇ, ਹਰ ਏਰੀਆ ਦੇ ਆਪਣੇ ਕੁਛ ਨਾ ਕੁਛ ਕਿਸਾਨੀ ਨਾਲ ਰਿਲੇਟਡ ਇਸ਼ੂਜ਼ ਹੁੰਦੇ ਆ। ਮੈਂ ਤੁਹਾਡੇ ਰਾਹੀਂ ਸਗੋਂ ਕਿਸਾਨਾਂ ਨੂੰ ਆਪਣੀ ਇੱਕ ਅਪੀਲ ਕਰ ਰਿਹਾ, ਇੱਕ ਮੈਸੇਜ ਦੇ ਰਿਹਾ ਕਿ I will be accessible to them. ਜਦੋਂ ਵੀ ਉਹਨਾਂ ਨੂੰ ਲੱਗਦਾ ਹੈਗਾ ਕਿ ਬਈ ਅਸੀਂ ਡੀਸੀ ਸਾਹਿਬ ਦੇ ਨਾਲ ਕੋਈ ਗੱਲ ਕਰਕੇ ਆਪਣੇ ਇਸ਼ੂ ਸੁਲਝਾਉਣਾ ਚਾਹੁੰਦੇ ਨੇ, I will be every time accessible to them. ਮੇਰੇ ਕੋਲ ਆਉਣ, ਮੈਂ ਉਹਨਾਂ ਕੋਲ ਰੀਚ ਆਊਟ ਕਰਾਂਗਾ। ਜੇ ਵੀ ਕੋਈ ਉਹਨਾਂ ਦੇ ਇਸ਼ੂਜ਼ ਹੋਣਗੇ, ਅਸੀਂ ਰਲ ਮਿਲ ਕੇ ਬੈਠ ਕੇ ਉਹਨਾਂ ਦੀ ਗੱਲ ਜਿਹੜੀ ਹੈ, ਜਿਹੜੇ ਅ, ਅ, ਯੋਗ ਅਦਾਰਿਆਂ ਕੋਲ ਪਹੁੰਚਾ ਕੇ ਤੇ ਉੱਥੇ ਅਸੀਂ ਉਹਨਾਂ ਦੇ ਸਾਰੇ ਜਿਹੜੇ ਇਸ਼ੂਜ਼ ਹੈ ਟੇਕ ਅਪ ਕਰਕੇ, ਜੋ ਮੋਸਟਲੀ ਇਸ਼ੂਜ਼ ਹੱਲ ਹੋ ਸਕਦੇ ਆ ਆਪਣੇ ਲੈਵਲ ਤੇ, ਅਸੀਂ ਆਪਣੇ ਲੈਵਲ ਤੇ ਹੱਲ ਕਰਾਵਾਂਗੇ। ਜੇ ਕੋਈ ਗੱਲ ਉਹਨਾਂ ਦੀ ਅਗਾਂਹ ਪਹੁੰਚਾਉਣੀ ਹੈ ਤੇ ਅਗਾਂਹ ਉਹਨਾਂ ਦੀ ਗੱਲ ਪਹੁੰਚਾ ਕੇ ਅਸੀਂ ਜ਼ਰੂਰ ਉਹਨਾਂ ਦੀ ਹੱਲ ਕਰਾਵਾਂਗੇ।